ਸੋਚੋ, ਸਰਕਾਰ ਫੈਸਲਾ ਕਰਦੀ ਹੈ ਕਿ ਸਭ ਨੂੰ ਦਸ ਦਸ ਲੱਖ ਰੁਪਏ ਦਿੰਦੇ ਹਾਂ। ਸਭ ਦੇ ਖਾਤੇ ਵਿੱਚ ਲੱਖਾਂ ਰੁਪਏ ਆ ਗਏ। ਕੀ ਸਭ ਅਮੀਰ ਹੋ ਗਏ? ਨਹੀਂ, ਕਿਉਂਕਿ ਜੇਕਰ ਬਾਜ਼ਾਰ ਵਿੱਚ ਪੈਸਾ ਬਹੁਤ ਵੱਧ ਗਿਆ ਅਤੇ ਸਮਾਨ ਓਨਾ ਨਾ ਰਿਹਾ ਅਤੇ ਚੀਜ਼ਾਂ ਦੀ ਮੰਗ ਵੱਧ ਗਈ, ਤਾਂ ਇਸ ਨਾਲ ਮਹਿੰਗਾਈ ਹੋ ਜਾਵੇਗੀ। ਉਦਾਹਰਨ ਲਈ, ਜੇਕਰ ਅੱਜ ਰੋਟੀ ਦਸ ਰੁਪਏ ਦੀ ਹੈ, ਜੇਕਰ ਹਰ ਕਿਸੇ ਦੇ ਕੋਲ ਲੱਖਾਂ ਰੁਪਏ ਆ ਗਏ, ਤਾਂ ਇਸ ਦੀ ਕੀਮਤ ਇੱਕ ਹਜ਼ਾਰ ਜਾਂ ਪੰਜ ਸੌ ਹੋਵੇਗੀ। ਇਸ ਨਾਲ ਫਾਇਦਾ ਕੋਈ ਨਹੀਂ, ਸਿਰਫ ਨੁਕਸਾਨ ਹੋਊਗਾ। ਇਹ ਸਿਰਫ ਥਿਊਰੀ ਨਹੀਂ, ਇਹ ਅਸਲ ਵਿੱਚ ਵੀ ਹੋ ਚੁੱਕਿਆ ਹੈ। ਦੋ ਹਜ਼ਾਰ ਅੱਠ ਵਿੱਚ ਜ਼ਿੰਬਾਬਵੇ ਸਰਕਾਰ ਨੇ ਬਹੁਤ ਪੈਸਾ ਛਾਪ ਦਿੱਤਾ। ਮਹਿੰਗਾਈ ਇੰਨੀ ਵੱਧ ਗਈ ਕਿ ਇੱਕ ਰੋਟੀ ਖਰੀਦਣ ਲਈ ਇੱਕ ਬਿਲੀਅਨ ਡਾਲਰ ਦਾ ਨੋਟ ਲੱਗਦਾ ਸੀ। ਲੋਕ ਬੋਰੀਆਂ ਭਰ ਕੇ ਨੋਟ ਲੈ ਜਾਂਦੇ ਸਨ, ਪਰ ਚੀਜ਼ਾਂ ਨਹੀਂ ਸੀ ਮਿਲਦੀਆਂ। ਉੱਨੀ ਸੌ ਵੀਹ ਵਿੱਚ ਵੀ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਜਰਮਨੀ ਸਰਕਾਰ ਨੇ ਬਹੁਤ ਪੈਸਾ ਛਾਪ ਦਿੱਤਾ। ਮਹਿੰਗਾਈ ਵੀ ਬਹੁਤ ਤੇਜ਼ੀ ਨਾਲ ਵੱਧ ਗਈ, ਕਿਉਂਕਿ ਨੋਟਾਂ ਦੀ ਕੀਮਤ ਇੱਕ ਕਾਗਜ਼ ਨਾਲੋਂ ਵੀ ਘੱਟ ਸੀ। ਇਸ ਨੂੰ ਹਾਈਪਰ ਇਨਫਲੇਸ਼ਨ ਕਹਿੰਦੇ ਹਨ, ਜਿਸ ਨਾਲ ਪੈਸਾ ਆਪਣੀ ਅਸਲੀ ਕੀਮਤ ਗਵਾ ਦਿੰਦਾ ਹੈ। ਦੇਸ਼ ਨੂੰ ਅਮੀਰ ਪੈਸਾ ਛਾਪ ਕੇ ਨਹੀਂ, ਬਲਕਿ ਇਹਨਾਂ ਚੀਜ਼ਾਂ ਨਾਲ ਬਣਾਇਆ ਜਾ ਸਕਦਾ ਹੈ। ਪ੍ਰੋਡਕਸ਼ਨ, ਦੇਸ਼ ਵਿੱਚ ਉਦਯੋਗ, ਖੇਤੀ ਅਤੇ ਟੈਕਨੋਲੋਜੀ ਦਾ ਉਤਪਾਦਨ। ਐਕਸਪੋਰਟ, ਜਿੰਨਾ ਸਮਾਨ ਦੇਸ਼ ਬਾਹਰ ਵੇਚਦਾ ਹੈ, ਓਨਾ ਹੀ ਪੈਸਾ ਦੇਸ਼ ਦੇ ਅੰਦਰ ਆਉਂਦਾ ਹੈ। ਜੌਬਸ ਅਤੇ ਸਕਿੱਲਸ, ਜਿੰਨੇ ਲੋਕ ਸਕਿੱਲਡ ਹੋਣਗੇ, ਓਨੀ ਹੀ ਪ੍ਰੋਡਕਸ਼ਨ ਵਧੇਗੀ। ਨੈਚੁਰਲ ਰਿਸੋਰਸ ਦਾ ਸਹੀ ਇਸਤੇਮਾਲ, ਜਿਵੇਂ ਤੇਲ, ਸੋਨਾ ਅਤੇ ਖੇਤੀ ਦੀ ਜ਼ਮੀਨ, ਇਹ ਸਭ ਮਿਲ ਕੇ ਇਕਨੋਮੀ ਨੂੰ ਮਜ਼ਬੂਤ ਕਰਦੀ ਹੈ। ਅਸਲ ਵਿੱਚ ਸਰਕਾਰ ਖੁਦ ਪੈਸਾ ਨਹੀਂ ਛਾਪਦੀ, ਇਹ ਕੰਮ ਕਰਦਾ ਹੈ ਰਿਜ਼ਰਵ ਬੈਂਕ ਆਫ ਇੰਡੀਆ ਜਾਂ ਸੈਂਟਰਲ ਬੈਂਕ। ਇਹ ਬੈਂਕ ਤੈਅ ਕਰਦਾ ਹੈ ਕਿ ਕਿੰਨਾ ਪੈਸਾ ਇਕਨੋਮੀ ਵਿੱਚ ਲਿਆਂਦਾ ਜਾਵੇ, ਜਿਸ ਨਾਲ ਸਪਲਾਈ ਅਤੇ ਡਿਮਾਂਡ ਬੈਲੈਂਸ ਵਿੱਚ ਰਹਿ ਸਕੇ। ਇਸ ਕਰਕੇ ਪੈਸਾ ਛਾਪਣਾ ਬਹੁਤ ਸੰਵੇਦਨਸ਼ੀਲ ਨੀਤੀ ਹੈ। ਹੁਣ ਤੁਹਾਨੂੰ ਸਮਝ ਆ ਗਿਆ ਹੋਵੇਗਾ ਕਿ ਦੇਸ਼ ਨੂੰ ਅਮੀਰ ਕਰਨ ਲਈ ਪ੍ਰੋਡਕਸ਼ਨ, ਮਿਹਨਤ ਅਤੇ ਟੈਕਨੋਲੋਜੀ ਜ਼ਰੂਰੀ ਹੈ, ਨਾ ਕਿ ਨੋਟ ਛਾਪਣਾ। ਜੇਕਰ ਪੈਸੇ ਛਾਪ ਕੇ ਅਮੀਰ ਹੋਣਾ ਹੁੰਦਾ, ਤਾਂ ਦੁਨੀਆ ਦਾ ਹਰ ਦੇਸ਼ ਅਮੀਰ ਹੁੰਦਾ। ਪਰ ਸੱਚ ਇਹ ਹੈ ਕਿ ਜਿੱਥੇ ਪੈਸਾ ਜ਼ਿਆਦਾ ਛਪਿਆ, ਦੇਸ਼ ਹੋਰ ਗਰੀਬ ਹੋ ਗਿਆ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਨਾਲ।